ਜੋਬਨ, ਮੈਂ ਕਹਿਣ ਡਈ ਸੀ ਵੀ ਆਲੂ ਗੰਢੇ ਵਾਲਾ ਭਾਈ ਬਾਹਰ ਬੋਲਣ ਡਿਆ ਸੀ ਤੇ ਲਿਆ ਦੇਣੇ ਸੀ, ਖਤਮ ਹੋਏ ਆ।
ਉਹ ਧਿਆਨ ਤਾਂ ਮੇਰਾ ਹੈਗਾ ਸੀ ਤੇ ਬਟੂਆ ਮੈਂ ਘਰ ਛੱਡ ਗਿਆ ਸੀ। ਤੇ ਮੈਂ ਕਿਹਾ ਚੱਲ ਜਦੋਂ ਨੂੰ ਮੈਂ ਬਟੂਆ ਲੈਣ ਆਉਣਾ ਤੇ ਭਾਈ ਲੰਘ ਜਾਣਾ। ਕੋਈ ਨਹੀਂ, ਹੋਰ ਆ ਜਾਣਾ, ਫਿਰ ਲੈ ਲਾਂਗੇ, ਕੋਈ ਨਹੀਂ।
ਜੋਬਨ, ਉਰੇ ਆ। ਦਵਿੰਦਰ ਕਿੱਥੇ ਆ?
ਆ ਬਾਹਰ ਝਾੜੂ ਲਾਉਣ ਡਈ।
ਮੈਂ ਇੱਕ ਸਲਾਹ ਤੇਰੇ ਨਾਲ ਕਰਨੀ ਸੀ।
ਦੱਸੋ।
ਵੀ ਪਿੰਦਰ ਸੋਂ ਆਖਣ ਡਿਆ ਸੀ ਦੁਕਾਨ 'ਚ ਸਮਾਨ ਪਾਉਣਾ।
ਆ ਮੈਨੂੰ ਕਹਿੰਦਾ ਇਹ ਸਮਾਨ ਪਾਉਣਾ ਪਲੰਬਰ ਦਾ। ਮੈਂ ਕਿਹਾ ਚੱਲ ਪਾ ਲਓ, ਵਧੀਆ ਸਗੋਂ।
ਆਹੋ, ਆਖਣ ਡਿਆ ਸੀ ਵੀ ਲੱਖ ਕੁ ਰੁਪਈਆ ਮਾਤਾ ਦੇ ਤੇ ਚਲਾਈਏ ਕੰਮ।
ਤੇ ਕੋਈ ਨਹੀਂ ਮਾਤਾ, ਦੇ ਦੋ। ਜਿੱਦਾਂ ਦਾ ਮੈਂ ਪੁੱਤ ਆ ਉਦਾਂ ਦਾ ਉਹ, ਮੇਰੇ ਕੋਲ ਸਲਾਹ ਦੀ ਕੀ ਲੋੜ ਆ, ਦੇ ਦੋ।
ਚੱਲ ਪੁੱਤ, ਦਵਿੰਦਰ ਨਾਲ ਤੇ ਮੇਰੀ ਕੋਈ ਸਲਾਹ ਨਹੀਂ, ਫੇਰ ਵੀ ਤੂੰ ਵੀ ਮੇਰਾ ਪੁੱਤ ਵਾਂ, ਤੇਰੇ ਨਾਲ ਤਾਂ ਮੈਂ ਸਲਾਹ ਕਰਨੀ ਕਰਨੀ ਆ।
ਕੋਈ ਨਹੀਂ, ਫੇਰ ਕਿਹੜੀ ਗੱਲ ਆ, ਉਹ ਨਾਲੇ ਉਹ ਕਿਹੜਾ ਸਮਾਨ ਖਰਾਬ ਹੁੰਦਾ ਪਿਆ ਰਹੂ, ਸੈਸਾ ਚੱਲ ਪੈਣਾ ਕੰਮ। ਵਿਹਲੇ ਵੀ ਕੋਈ ਨਹੀਂ, ਘਰ ਕੀ ਕਰਨਾ।
ਮੈਂ ਆਖਿਆ ਕਹਿੰਦਾ ਸੀ ਵੀ ਦੁਕਾਨ ਚੱਲ ਜੂਗੀ ਤੇ ਮੈਂ ਮੋੜ ਦੂੰਗਾ।
ਚੱਲ ਮਾਤਾ ਕੋਈ ਗੱਲ ਨਹੀਂ, ਜੇ ਚੱਲ ਜੂ ਤੇ ਫਾਇਦਾ ਹੀ ਆ। ਚੱਲ ਜੇ ਨਾ ਵੀ ਮੋੜੂ ਤੇ ਕਿਹੜੀ ਗੱਲ ਆ, ਅਸੀਂ ਵਰਤ ਹੀ ਲੈਨੇ ਜੇ ਲੋੜ ਹੋਏ ਪੈਸੇ ਦੀ। ਪੈਸੇ ਨੇ ਕਿਹੜਾ ਦੁੱਧ ਦੇਣਾ, ਪਏ ਹੀ ਆ ਬੈਂਕ 'ਚ, ਤੂੰ ਦੇ ਦੇ ਕਢਾ ਕੇ।
ਮੇਰੀ ਗੱਲ ਸੁਣ, ਨਾਲੇ ਅਜੇ ਤੱਕ ਉਹਨੇ ਵਿਚਾਰੇ ਨੇ ਮੰਗੇ ਵੀ ਨਹੀਂ।
ਕੋਈ ਪੈਸੇ ਵਰਤਣ ਨੂੰ ਹੁੰਦੇ ਆ, ਕੋਈ ਗੱਲ ਨਹੀਂ, ਦੇ ਦੇ ਮੰਗਦੇ ਤੇ।
ਆਹੋ ਚਲੋ ਕੋਈ ਨਹੀਂ।
ਕੀ ਗੱਲ ਆ? ਕਿਹਨੂੰ ਪੈਸੇ ਦੇਣੇ ਆ ਤੇ ਕਿਹਦੇ ਨੇ ਵਰਤਣੇ ਆ?
ਉਹ ਨਹੀਂ, ਕੋਈ ਗੱਲ ਨਹੀਂ, ਉਦਾਂ ਗੱਲ ਕਰਨ।
ਆਪਣੀ ਗੱਲ ਕਰਨ ਡਏ, ਕਿੰਨੇ ਕਿੰਨੇ ਵਰਤਣੇ ਸਾਡੇ ਕੋਲ ਪੈਸੇ ਲੈ ਕੇ?
ਗੱਲ ਕਰਨ ਡਏ ਮਾਤਾ ਦੀ, ਮੈਂ ਵਰਤਣ ਨੂੰ।
ਗੱਲ ਕਰਨ ਡਏ ਜੇ ਤੇ ਮੈਂ ਵੀ ਘਰ ਦਾ ਜੀ ਆ।
ਮੇਰੀ ਗੱਲ ਸੁਣ, ਅਸੀਂ ਮਾਂ ਪੁੱਤ ਕੋਈ ਵਿਹਾਰੀ ਗੱਲ ਕਰ ਹੀ ਨਹੀਂ ਸਕਦੇ ਘਰ ਦੇ ਵਿੱਚ?
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਵੀ ਘਰ ਦਾ ਜੀ ਆ, ਮੈਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਵੀ ਕਿਹੜੇ ਪੈਸਿਆਂ ਦੀ ਗੱਲ ਚੱਲਣ ਡਈ।
ਪੁੱਛਣ ਡਿਆ ਮਾਮਾ, ਪਤੇ ਪੈਸੇ ਹੈਗੇ ਤੇਰੇ ਕੋਲ? ਮੇਰੇ ਬਟੂਏ ਪੈਸੇ ਥੋੜੇ ਸੀ, ਮੈਂ ਪਿਆਜ਼ ਇਕੱਠੇ ਲੈ ਲੈਂਦੇ ਆ ਤੋੜਾ ਇੱਕ।
ਵਾਹ ਵਾਹ ਰੱਬ ਦੇ ਬੰਦਿਆ, ਚਲਾਕੀਆਂ ਤੇ ਕੋਈ ਤੇਰੇ ਕੋਲ ਸਿੱਖੇ। ਉਹ ਮੇਰੇ ਮੂੰਹ ਤੇ ਸ਼ਦੈਣ ਲਿਖਿਆ ਵਾ।
ਨਹੀਂ ਤੇ ਮੈਂ ਕਿਹਾ ਇਕੱਠਾ ਤੋੜਾ ਸਟਾ ਲੈਂਦੇ ਆ।
ਨਹੀਂ, ਮੇਰੇ ਮੂੰਹ ਤੇ ਸ਼ਦੈਣ ਲਿਖਿਆ ਵਾ। ਮੈਂ ਤੇ ਉੱਥੇ ਖਲੋ ਕੇ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਤੁਹਾਡਾ ਕੀ ਇਰਾਦਾ ਵੀ ਦਵਿੰਦਰ ਉੱਥੇ ਕੰਮ ਡਈ ਕਰਨ ਤੇ ਅਸੀਂ ਇੱਥੇ ਵਾਹੀ ਜਾਈਏ?
ਚੱਲ ਸੁਣ ਲਿਆ ਤੇ ਫਿਰ ਡਰ ਨਹੀਂ ਆ।
ਹਾਂ।
ਵੀਰ ਪੈਸੇ ਮੰਗਦਾ ਸੀ, ਉਹਨੂੰ ਦੇਣੇ ਆ। ਮੈਂ ਦੇ ਦੇ ਕਢਾ ਕੇ, ਕੋਈ ਗੱਲ ਨਹੀਂ।
ਨਹੀਂ। ਮੰਮੀ ਨੇ ਕਿੱਦਾਂ ਕਹਿਤਾ ਵੀ ਉਹਨਾਂ ਵਿਚਾਰਿਆਂ ਕਦੀ ਮੰਗੇ ਨਹੀਂ। ਮੈਂ ਸੂਟ ਲਈ ਮੰਗੇ ਸੀ 5000 ਰੁਪਈਆ ਤੇ ਮੇਰੇ ਵਾਰੀ ਨਿਕਲਿਆ ਨਹੀਂ। ਮਾਤਾ, ਇੱਧਰ ਮੂੰਹ ਕਰ, ਉਹਨੂੰ ਤੂੰ ਟਈਏ ਵਰਗਾ 5000 ਰੁਪਈਆ ਘਰੋਂ ਦੇ ਆਈ ਆ।
ਤੇਰੇ ਤਾਂ ਸੂਟਾਂ ਦਾ ਹੀ ਕੰਮ ਨਹੀਂ ਮੁੱਕਣਾ।
ਇਹਨੇ ਤੇ ਇਹੋ ਪਥਾੜੇ ਪਾਏ, ਸੂਟ, ਸੂਟ।
ਵੇਖ ਲਾ।
ਹੱਦ ਹੋਈ ਆ।
ਖਾਵੇ ਇਥੋਂ, ਪੀਵੇ ਇਥੋਂ ਮਾਤਾ, ਲੀੜਾ ਕੱਪੜਾ ਧੋਵਾਂ, ਪ੍ਰੈਸ ਕਰਾਂ, ਔਰ ਡੋਲੇ ਨੂੰ ਮੈਂ ਸਾਂਭਾਂ। ਮੇਰੇ ਤੇ ਹੀ ਸਾਰੀਆਂ ਜ਼ਿੰਮੇਵਾਰੀਆਂ ਰਹਿ ਗਈਆਂ ਤੇ ਮੇਰੀ ਘਰ 'ਚ ਭੁਗਤ ਹੈ ਨਹੀਂ ਆ।
ਗੱਲ ਸੁਣ ਨੀ ਮੇਰੀ, ਚੁੱਪ ਕਰ ਵੇ। ਮੈਂ ਆਪਣਾ ਇੱਥੋਂ ਖਾਣ ਡਈ ਆ, ਤੂੰ ਮੈਨੂੰ ਕੁਛ ਨਹੀਂ ਖਵਾਲਣ ਡਈ, ਠੀਕ ਆ?
ਤੇ ਜਿਹੜਾ ਲੀੜਾ ਲੱਤਾ ਧੋਣ ਡਈ ਆ, ਉਹਨੂੰ ਸਾਂਭਣ ਡਈ ਤੇਰੀ ਸੱਸ
ਤੇ ਫੇਰ ਕੀ ਆ? ਫੇਰ ਕੀ ਆ?
ਤੇ ਹੋਰ ਕਿੰਨੇ ਹੋਣਾ?
ਤੂੰ ਵੀ ਜਾਇਦਾਦ ਵੇਖ ਕੇ ਹੀ ਸਾਨੂੰ ਸਾਂਭਣ ਡਈ।
ਜੋਬਨ, ਓਦਾਂ ਮੇਰਾ ਤੂੰ ਬਣਦਾ ਨਹੀਂ ਆ। ਇਹਨੇ
ਤੈਨੂੰ ਸਭ ਕੁਝ ਮਿਲਦਾ। ਜੇ ਉਹਨੇ ਪੈਸੇ ਮੰਗ ਲਏ, ਕੋਈ ਨਹੀਂ, ਕੀ ਤੂੰ ਤਲ ਤੇ ਚੜ੍ਹ ਗਈ ਗੱਲ?
ਤੇ ਕਿੱਦਾਂ ਕਹਿਤਾ ਇਹਨੇ ਵੀ ਕਦੀ ਉਹਨਾਂ ਮੇਰੇ ਕੋਲ ਮੰਗੇ ਨਹੀਂ ਆ, ਕਦੀ 5 ਦੇ ਦੇ, ਕਦੀ 10 ਦੇ ਦੇ, ਮੇਰੇ ਤੋਂ ਚੋਰੀਆਂ।
ਤੈਨੂੰ ਵੀ ਮਿਲਦੇ ਆ।
ਸਾਰਾ ਕੁਝ ਦਈਦਾ ਵਾ। ਆਹੋ, ਨਾਲੇ ਮੈਂ ਆਪਣਾ ਖਾਣ ਡਈ, ਮੈਨੂੰ ਤਾਂ ਮਿਹਣਾ ਮਾਰਿਆ ਨਾ ਕਰ, ਠੀਕ ਆ?
ਕੀ
ਉਹਨੇ ਦੁਕਾਨ 'ਚ ਸਮਾਨ ਪਾਉਣਾ, ਕੋਈ ਗੱਲ ਨਹੀਂ, ਵਿਹਲੀ ਪਈ ਦੁਕਾਨ।
ਗੱਲ ਉਹ ਨਹੀਂ ਆ, ਵੇਖ ਮੈਂ ਪੈਸੇ ਮੰਗੇ ਤੇ ਮੈਨੂੰ ਦਿੱਤੇ ਨਹੀਂ, ਉਧਰ ਜਾ ਕੇ ਚਿੱਟੇ 500 200 200 ਦੇ ਨੋਟੇ ਫੜਾਈ ਆ। ਮੈਨੂੰ ਦੱਸਣ ਵਾਲੀ ਦਾ ਭਲਾ ਹੋਵੇ। ਨਾਲੇ ਮੰਮੀ ਮੇਰੀ ਸੁਣ ਲੈ ਗੱਲ, ਅੱਜ ਤੂੰ ਉਹਨਾਂ ਨੂੰ ਲੱਖਾਂ ਨਾ ਦੇਣ ਲੱਗੀ ਆ, ਉਹਨਾਂ ਦਾ ਤਾਂ ਪੈ ਜਾਣਾ ਮੂੰਹ। ਨਾਲੇ ਸਿਆਣੇ ਆਂਦੇ ਹੁੰਦੇ ਜਿਹਦੇ ਚੁੱਲ੍ਹੇ ਗਾੜੀ ਬਈਏ ਨਾ ਉਹਦੀ ਜੈ ਮੰਗੀਏ, ਪਰ ਮੰਮੀ ਨੇ ਸਾਡੀ ਜੈ ਕਦੀ ਨਹੀਂ ਮੰਗੀ। ਇਹਨੂੰ ਵੱਡਾ ਪੁੱਤ ਪਿਆਰਾ ਹੀ, ਮੈਂ ਅੱਜ ਵੀ ਕਹਿਨੀ ਆ ਤੇ ਮੈਂ ਫੇਰ ਵੀ ਤੈਨੂੰ ਇਹੋ ਗੱਲ ਕਹੂੰਗੀ ਬੰਦਿਆ, ਅਜੇ ਵੀ ਪੈਰ ਸੰਭਲੇ ਤੇ ਸੰਭਲੇ ਜਾਂਦਾ। ਮਾਤਾ ਦੀ ਆਕੜ
ਤੇਰੇ ਚੁੱਲ੍ਹੇ ਦੀ ਜੈ ਮੰਗਾ ਤੇ ਉਹਦਾ ਮੈਂ ਗਲ ਘੁੱਟਦਾ ਹਨਾ, ਉਹ ਵੀ ਮੇਰਾ ਵੱਡਾ ਪੁੱਤ ਵਾ। ਜੈ ਮੈਂ ਦੋਵਾਂ ਦੀ ਮੰਗਦੀ ਆ। ਮੈਂ ਤੇ ਤੈਨੂੰ ਦੱਸਿਆ ਕਿ ਜਦੋਂ ਅਸੀਂ ਦੋਵੇਂ ਮਾਂ ਪੁੱਤ ਬੈਠੇ ਹੁੰਦੇ ਨਾ, ਤੂੰ ਉਹਦੇ ਵਿੱਚ ਕੁਇਆ ਹੀ ਨਾ ਕਰ।
ਮੰਗੀ ਚੱਲ ਨਾ, ਮੇਰਾ ਗਲ ਘੁੱਟ ਦੋ, ਮੈਂ ਬੋਲਾਂ ਹੀ ਨਾ।
ਨਾ
ਉਹ ਮੇਰੀ ਗੱਲ ਸੁਣ, ਰੌਲਾ ਪਾਈ ਜਾਨੀ। ਮੇਰੀ ਗੱਲ ਸੁਣ, ਜੇ ਮਾਤਾ ਨੇ ਚੋਰੀ ਦੇਣੇ ਹੁੰਦੇ ਤੇ ਮੈਨੂੰ ਪੁੱਛਦੀ ਨਾ, ਠੀਕ ਆ? ਉਹਨੇ ਮੈਨੂੰ ਆਵਾਜ਼ ਮਾਰ ਕੇ ਮੇਰੀ ਸਲਾਹ ਲਈ ਵੀ ਪੈਸੇ ਦੇ ਦਾਂ, ਤੇ ਮੈਂ ਕਿਹਾ ਦੇ ਦੇ।
ਅੱਛਾ ਤੇ ਮੇਰੀ ਗੱਲ ਸੁਣੋ, ਬਾਹਾਂ ਤੁਸੀਂ ਬੁੜੀਆਂ ਵਾਂਗੂ ਬੜੀਆਂ ਮਾਰਦੇ ਜੇ, ਇਹਨੇ 5000 ਦਿੱਤਾ, ਪੁੱਛਿਆ ਤੁਹਾਨੂੰ? ਮੈਨੂੰ ਪੁੱਛਿਆ? ਬਗਾਨੀ ਉਹ ਸਰੀਕਣੀ ਕੋ ਪਤਾ ਲੱਗਾ ਵੀ ਇਹ 5000 ਉਧਰ ਦੇ ਕੇ ਆਈ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੇ, ਮੇਰੀ ਉਹ ਨਹੁੰ ਵੱਡੀ, ਮੈਂ ਉਹਦੀ ਸੱਸ, ਤੈਨੂੰ ਪੁੱਛਣਾ?
ਉਹਦੇ ਪੈਸੇ ਜਿਹਨੂੰ ਮਰਜ਼ੀ ਦੇਵੇ ਨਾ ਦੇਵੇ।
ਤੂੰ ਆਪਣੇ ਪੇਕਿਆਂ ਤੋਂ ਲਿਆ ਕੇ ਦਿੱਤੇ ਵੀ ਮੈਂ ਤੈਨੂੰ ਪੁੱਛ ਕੇ ਦਿੰਦੀ? ਤੈਨੂੰ ਤਾਂ ਮੈਂ ਟਿੱਚਣਾ ਵੀ ਨਹੀਂ ਜਾਣਦੀ। ਨੀ
ਲੈ ਵੇਖ ਲੋ ਜੋਬਨ, ਇੰਨਾ ਹੰਕਾਰ ਹੋ ਗਿਆ ਸਹੁਰੇ ਦੀ ਪੈਨਸ਼ਨ ਦਾ, ਇੰਨਾ ਹੰਕਾਰ ਹੋ ਗਿਆ ਤੁਹਾਡੇ ਪਿਓ ਵੀ ਉਹ ਆਉਂਦੀ ਆ ਤੇ ਮੈਂ ਰਾਣੀਆਂ ਵਾਂਗੂ ਬਹਿ ਕੇ ਖਾਣਾ। ਸਾਰਾ ਦਿਨ ਮੈਂ ਮਾਤਾ ਮੇਰੀ ਗੱਲ ਸੁਣਦੀ ਨਹੀਂ ਆ, ਮੇਰੇ ਆਂਦੇ ਹੁੰਦੇ ਆ ਗਲਾ ਵੀ ਸੁੱਕ ਗਿਆ ਉਹਨੂੰ ਕਹਿ ਕੇ ਮੰਮੀ ਏਦਾਂ ਬੀਬੀ।
ਨੀ ਮੇਰੀ ਗੱਲ ਸੁਣਾ, ਮੈਂ ਜ਼ਬਾਨ ਨਾ ਚਲਾ, ਅਸੀਂ ਆਪਣਾ ਖਾਣ ਡਈਆਂ, ਠੀਕ ਆ?
ਤੇ ਜਿਹੜਾ ਲੀੜਾ ਲੱਤਾ ਧੋਣ ਡਈ ਆ, ਸਾਰਾ ਦਿਨ ਗੁਲਾਮ ਕਰਦੀ ਆ, ਇਹੋ ਇਹੋ ਦਾ ਨਹੀਂ ਹੰਕਾਰ ਵੀ ਇਹੋ ਹੀ ਹੈਗਾ ਵਾ।
ਆਹੋ ਤੇ ਫੇਰ ਕੀ ਆ? ਉਹ ਨੀ ਉਸੇ ਲਾਭ ਦੀ ਮਾਰੀ ਡਈ ਸਾਨੂੰ ਸਾਹਮਣ ਪਕਾ ਕੇ ਦਿੰਨੀ, ਓਦਾਂ ਤੂੰ ਪਕਾਵੇਂ ਬਣਾ ਤੇ ਰੋਟੀ ਦਾ ਤੇ ਲੀੜੇ ਦਾ ਨਾ, ਤੇ ਮੈਂ 1000 ਰੁਪਈਆ 1500 ਚ ਲਾ ਲੂੰ। ਤੂੰ ਆਪਣਾ ਬਿਲਾ ਕੱਟ, ਆਪਣੀ ਪਕਾ ਤੇ ਆਪਣੀ ਖਾ।
ਮੇਰੀ ਗੱਲ ਸੁਣ, ਆ ਦੋ ਦਿਨ ਹੀ ਕਿਤੇ ਮੈਂ ਨਹੀਂ ਉਹਨੂੰ ਵੀ ਲਾਇਆ ਤੇ ਆਪ ਵੀ ਜਾ, ਅਗਲੀ ਥੁੱਕ ਨਾ ਤੁਹਾਡੇ ਕੋਲ ਚੁਕਾਊਗੀ ਤੇ ਮੇਰਾ ਨਾਂ ਵੀ ਦਵਿੰਦਰ
ਉਹ ਮਾਤਾ
ਖਲੋ ਜਾ, ਕਿੱਥੇ ਲੈ ਜਾਣੀ?
ਨਹੀਂ ਆ। ਹਾਂ ਉਧਰ ਉਧਰ ਹਾਂ ਅੱਛਾ, ਓਦਾਂ ਤੂੰ ਆਨੀ ਪੁੱਤ ਮੇਰਾ ਉਹ ਵੀ ਬਰੋਬਰ ਦਾ ਵਾ, ਓਦਾਂ ਮੇਰਾ ਆ ਘਰ, ਉਧਰ ਜਾ ਕੇ ਵੇਖ, 4 ਦਿਨ ਨੀ ਨਿਕਲਣੇ, 4 ਦਿਨ।
ਕਿੱਥੇ ਆ ਹੀ ਮੇਰਾ ਘਰ ਆ। ਆਹੋ ਮੇਰੀ ਗੱਲ ਸੁਣ ਲੈ, ਗੱਲ ਮੇਰੀ ਸੁਣ ਲੈ ਵੇ, ਚੁੱਪ, ਆਓ ਹੀ ਅੰਦਰ, ਤੂੰ ਵੀ ਇੱਕ ਲੈ ਲਾ, ਰਮਾਨਾ ਬਹਿ ਜਾ, ਬਾਕੀ ਮੇਰਾ ਤੇ ਉਹਦਾ ਹੀ ਆ।
ਆ ਚੁੱਪ ਕਰ ਜੋ।
ਬਣਨਾ ਹੀ ਨਹੀਂ ਬਣਨਾ ਹੀ ਨਹੀਂ ਮਾਤਾ, ਮੇਰੀ ਹੱਦ ਹੋਈ ਤੇਰੇ ਵਾਲੀ।
ਪਰ ਕਿਹੜੀਆਂ ਗੱਲਾਂ 'ਚ ਲੱਗੀਆਂ ਵਾ?
ਤੂੰ ਬਣਾਉਣਾ ਹੀ ਨਹੀਂ।
ਹੈਂ, ਪਤਾ ਨੀ ਕੀ
ਜਾ
ਆਹੋ
ਆਖਣ ਡਈਆਂ ਵਾ, ਰੌਲਾ ਪਾਈ ਮੈਨੂੰ ਸੁਣਦਾ ਕੋਈ
ਚਾਹ ਘੁੱਟ ਬਣਾ ਲਾ, ਐਵੇਂ ਰੌਲਾ ਪਾਈ ਜਾਨੀ ਸਵੇਰੇ ਸਵੇਰੇ।
ਇਹਨੂੰ ਕੰਮ ਧੰਦੇ ਦੀ ਥੋੜੀ ਆ, ਇੱਥੇ ਆਣ ਕੇ ਛੇੜ ਆਉਂਦੀ ਆ।
ਨੀ। ਕਿਤੇ ਇਹਨਾਂ ਚਾਹ ਪਾਣੀ ਵੀ ਪੁੱਛਿਆ ਨੀ ਮੈਨੂੰ ਕਦੇ। ਨੀ ਚਾਹ ਬਣਾ ਲਓ, ਕੀ ਰੌਲਾ ਪਾਇਆ ਤੁਹਾਂ?
ਤੈਨੂੰ ਚਾਹ ਦੇ ਲਈਏ, ਇੱਥੇ ਅੰਦਰ ਚਾਹ ਮਰੇ ਪਏ ਆ, ਲੱਖਾਂ ਨਾ ਦੇਣ ਡਈ ਅਗਲੀ ਲੱਖਾਂ ਨਾਲ। ਕਿਤੇ ਗੁਰੂ ਢੰਗ ਦੀ ਹੋਵੇ ਤੇ ਲੱਗੇ ਸਿਆਣੀ ਹੋਵੇ ਤੇ ਪਤਾ ਲੱਗੇ
ਉਹਨੂੰ ਸੁਣਨਾ ਵਾ ਜਿਹਨੂੰ ਕਹੀ ਜਾਨੀ ਆ।
ਕੀ ਕੀ ਆਂਦੀ ਆ ਇਹ?
ਤੈਨੂੰ।
ਉਹਨੂੰ ਸੁਣਨਾ
ਇਹਨੂੰ ਬੋਲਣ ਦੇ ਤੂੰ, ਦਿੰਨੀ ਮੈਂ ਚਾਹ, ਬਹਿ ਜਾ ਰਮਾਨਾ ਤੂੰ ਵੀ।
ਗੱਲਾਂ ਨੂੰ ਲੱਗੀਆਂ, ਨਹੁੰ ਸੱਸ ਦੀ ਗੋਠ ਹੀ ਬੜੀ ਆ ਅੱਜ।
ਸੁਣ।
ਗੋਠ ਆ, ਤੂੰ ਵੀ ਆ ਜਾ, ਪਾ ਲਾ ਪੀਂਘਾਂ ਹੜਨਾ, ਜਿਹੜੀ ਪੀਂਘ ਤੇ ਅਸੀਂ ਚੜੀਆਂ ਵਾ।
ਚਾਹ ਦੇ, ਮੈਨੂੰ ਠੰਡ ਲੱਗਣ ਡਈ ਆ।
ਚੁੱਪ ਕਰ ਜਾ, ਮੈਂ ਦਿੰਨੀ ਆ ਨਾ ਤੈਨੂੰ, ਕਿੱਥੋਂ ਦੇਣੀ ਆ?
ਜਾ ਜਾ, ਇੱਥੇ ਹੋਰ ਚਾਹਾਂ ਨਹੀਂ ਸੁੱਟਣ ਡਈਆਂ।
ਇਹਨੂੰ ਚਾਹ ਦੇ ਲੋ।
ਹੱਥ ਨਾ ਜੋੜ, ਮੈਂ ਲੈ ਕੇ ਮਾਤਾ ਨਾ ਤੂੰ ਉਧਰ ਚੱਲ ਜਾਣਾ ਈ, ਉਧਰ ਸਾਨੂੰ ਸੋਨੇ ਦੀਆਂ ਰੋਟੀਆਂ ਵਾ।
ਜਾ ਚੱਲ ਜਾ ਤੂੰ ਹੁਣ, ਮੇਰੇ ਕੋਲ ਖਾ ਕੇ ਨਾ ਜਾਈ ਚੰਗਾ।
ਇਹ ਭੂਵੇ ਤੂੰ ਚੜਾਈ ਆ, ਗਾੜੀ ਮੱਚ ਮੱਚ ਕਰਦਾ, ਫੜ ਮਾਤਾ ਵਾਲੀ ਖੂੰਡੀ ਤੇ ਮਾਰ ਇਹਦੀਆਂ ਮੋਰਾਂ ਦੇ ਵਿੱਚ।
ਵੇ ਕੀ ਹੁੰਦਾ ਤੈਨੂੰ?
ਏਦਾਂ ਕਰ, ਚੁੱਪ ਕਰ ਹੁਣ, ਸ਼ਾਂਤੀ ਕਰੋ, ਬਸ ਕਰ।
ਤੂੰ ਚੁੱਪ ਕਰ ਰਿਹਾ ਕਰ। ਹਾਂ,
ਤੂੰ ਆਪਣਾ ਚੁੱਪ ਕਰਕੇ ਪੈਸੇ ਕਢਾ ਕੇ ਦੇ ਦੇ, ਕਿਹੜੀ ਗੱਲ ਆ।
ਉਹ ਬੀਬੀ ਸਾਰੀ ਉਮਰ ਇਹ ਤੇਰੀ ਨਹੀਂ ਬਣੀ ਤੇਰੀ ਨੌ, ਹੁਣ ਇਹਨੇ ਮੇਰੇ ਨਾਲ ਲਾਲ ਝੰਡੇ ਚੁੱਕ ਲਿਆ ਵੀ ਹੁਣ ਮੈਂ ਤੇਰੇ ਨਾਲ ਹੀ ਲੜਦੀ ਰਹਿਣਾ, ਇਹਦੇ ਸਿਆਪੇ ਹੀ ਉਹ ਸਾਰੇ। ਹੁਣ ਕਹਿੰਦੀ ਮੈਂ ਉਧਰ ਚੱਲੀ ਓ।
ਤੂੰ ਮੈਨੂੰ ਘੁੱਟ ਚਾਹ ਪਾਣੀ ਦੇ ਦਿਆ ਕਰ ਨੀ ਬੁੱਢੇ ਪੇ,
ਹਾਏ ਵੇ ਰੱਬਾ, ਤੇਰੀ ਚਾਹ ਨਹੀਂ ਪੂਰੀ ਹੋਣੀ ਸਾਰਾ ਦਿਨ, ਅਜੇ ਮੇਰਾ ਸਿਰ ਖੱਪ ਜਾਂਦਾ। ਅਗਲੀ ਆਂਦੀ ਮੇਰੀ ਸੱਸ ਨੂੰ ਸਾਂਭਦੀ ਨਹੀਂ ਆ।
ਤੇ ਮੈਂ ਬੁੱਢੜੀ, ਮੈਨੂੰ ਕੌਣ ਦਵੇ?
ਮੈਂ ਚੱਲੀ ਹੋਵੇ ਉਧਰ ਆ। ਮੈਂ ਤਾਂ ਪ੍ਰੀਤ ਨੂੰ ਆਖਣ ਲੱਗੀ ਵੀ ਇਹ ਸਾਨੂੰ ਢਾਹ ਢਾਹ ਮਾਰਦੇ ਸੀ ਤੇ ਲੱਗੇ ਉਧਰ ਰੋਟੀ ਪਾਣੀ ਆਉਣੀ ਆ।
ਉਹ ਬਹਿ ਜਾ, ਕਿਉਂ ਬੇਲਾ ਲਾਉਣਾ, ਜਾ।
ਮੈਂ ਉਹਨੂੰ ਕਹਿ ਵਾਂ ਰੋਟੀ ਬਣਾ ਕੇ ਸੱਦਦੀ ਤੈਨੂੰ ਮੈਂ।
ਆ ਮੇਰੇ ਲਈ ਪਕਾ ਲਈ ਉੱਥੇ।
ਚਾਰ ਦਿਨ ਨਹੀਂ ਕਿਸੇ ਨੇ ਝੱਲਣਾ ਤੈਨੂੰ, ਤੈਨੂੰ ਦੱਸਣ ਦਾ ਫਾਇਦਾ ਵੀ ਕੀ ਆ? ਬੋਲੇ ਬਦਲਾ ਸੁਣਨਾ ਤੈਨੂੰ ਕੋ ਹੈ ਨਹੀਂ ਆ।
ਤੂੰ ਹੁਣ ਖਾ ਕੇ ਜਾਣੀਆਂ ਵਾ, ਇਹ ਸਾਰਾ ਕੁਝ ਲਿਆ ਕੇ ਦੇਣ ਡਈ ਆ। ਹੈਂ, ਜਿੱਧਰੋਂ ਗਈ ਨਾ ਉਹਨੇ ਮੀਣੀ ਜੀ ਨੇ ਮੁੱਚ ਮੁੱਚ ਕਰਕੇ ਵੇਖਿਆ ਨਾ, ਦੂਜੀ ਨੂੰ ਲੈ ਜਾ ਤੇ ਠੰਡ ਪੈ ਜਾਣੀ ਆ। ਹੈਂ, ਸਾਰੇ ਸੌਦੇ ਪੱਤੇ ਹੁੰਦੇ, ਤੋਰੀ ਮੈਨੂੰ ਕੰਮ ਤੇ, ਮੈਂ ਤਾਂ ਨਹੀਂ ਜਾਣਾ। ਲਿਆਈ ਤੂੰ ਜਿੱਥੋਂ ਆਪਣੇ ਪੇਕਿਆਂ ਤੋਂ ਲਿਆਈ ਜਾ ਕੇ। ਭੌਂਕੀ ਜਾਂਦੀ ਕੁੱਤਿਆਂ ਨੂੰ, ਭੌਂਕੀ ਜਾਂਦੀ, ਹਟਦੀ ਨਹੀਂ। ਫੇਰ ਕਹਿੰਦਾ ਮੈਂ ਬਾਵਾ ਮਾਰਦਾ, ਮੂੰਹ ਸੁੱਟ ਲਿਆ ਹੁਣ।
ਨਹੀਂ, ਮੈਨੂੰ ਚਾਹ ਘੁੱਟ ਦੇ ਦੇ, ਠੰਡ ਲੱਗਣ ਡਈ ਹੈ, ਤੇਰੇ ਗਾੜੀ ਹੱਥ ਜੋੜ।
ਉਹਨੂੰ ਮੈਂ ਚਾਹ ਨਾ ਦੇ ਦਾਂ, ਮੈਂ ਤੇਰੀਆਂ ਵੀ ਰਗਾਂ ਘੁੱਟ ਦੇਣੀਆਂ ਈ ਤੇਰੀਆਂ। ਮੈਨੂੰ ਤਾਂ ਖਾ ਹੀ ਲਿਆ ਤੁਸੀਂ ਨਖੱਤੀਓ ਰਲ ਕੇ।
ਇਹਨੂੰ ਵੀ ਲੱਗ ਜੂ ਪਤਾ, ਵੇਖੀ ਤੇ ਸਹੀ। ਨੀ ਪ੍ਰੀਤ, ਪ੍ਰੀਤ,
ਹਾਂਜੀ ਮੰਮੀ।
ਕੀ ਕਰਨ ਡਈ ਆ?
ਕੁਛ ਨੀ, ਕੱਪੜੇ ਧੋਤੇ ਸੀ, ਉਹ ਜੋੜਨ ਡਈ ਸੀ।
ਰੋਟੀ ਪਕਾ ਲਈ ਆ?
ਹਾਂ, ਰੋਟੀ ਪਕਾ ਲਈ।
ਮੈਂ ਕਿਹਾ ਲਈ ਵੀ ਦੋ ਦੋ ਲਾ ਲਈ।
ਫਿਰ ਕੀ ਮੰਮੀ, ਖਾ ਲੋ, ਬਾਬਾ ਲਿਆ ਦਿੰਨੀ ਆ। ਕਿਉਂ,
ਆਹੋ, ਮੈਂ ਲੈ ਆਵਾਂ ਮਾਤਾ ਨੂੰ ਵੀ।
ਕੋਈ ਗੱਲ ਹੋਈ ਆ?
ਆਹੋ, ਦੱਸੂਗੀ ਬਹਿ ਕੇ ਤੈਨੂੰ।
ਨਹੀਂ, ਤਾਂ ਵੀ ਕੀ ਗੱਲ ਹੋਈ?
ਆਵੇਂ ਬਕਵਾਸ ਕਰੀ ਜਾਂਦੀ ਆ, ਉਹਨੂੰ ਪੈਸੇ ਦੇ ਤੇ ਉਹਨੂੰ ਐ ਉਹ ਦੁਕਾਨ ਦੀ ਨੀ ਗੱਲ ਚਲਾਈ ਪਿੰਦਰ ਸੋਹ ਨੇ।
ਹਾਏ ਤੇ ਮੰਮੀ, ਇਹਨੂੰ ਕਾਹਨੂੰ ਛੱਟਣ ਨੂੰ ਦੱਸਣਾ ਸੀ।
ਮੈਂ ਤੇ ਜੋ ਬੰਡਿਆ ਕਰਨੇ, ਕੀ ਪਤਾ ਕਿੱਥੋਂ ਬਲਾ ਨਿਕਲ ਆਈ ਆ।
ਇੱਕ ਤੈਨੂੰ ਆਹ ਬੜੀ ਆਦਤ ਆ, ਕੰਧੀ ਬੁਰੀ ਲੱਗ ਹੁੰਦੀ।
ਕੰਨੀ ਬਰੂਹੀ ਲੱਗਦੀ ਆ ਇਹ।
ਹੋ ਹੋ, ਤੇ ਕੰਮ ਖਰਾਬ ਹੋ।
ਉਹਨੇ ਚੜਾਈ ਭੂਏ, ਇਹਨੇ ਚੈੱਕ ਕਰ ਜੂੜਾ ਤੇਲ ਜਿਹਾ ਲਾਇਆ ਵਾ ਤੇ ਆਵੇ ਨਾ ਗਾਂ।
ਤੇ ਮੇਰੀ ਗੱਲ ਸੁਣ, ਤੈਨੂੰ ਡਰ ਪਿਆ ਵਾ? ਕਹਿਣਾ ਸੀ ਵੱਜ ਕੇ ਵੀ ਆਹੋ ਦਿੱਤੇ ਮੈਂ ਤੈਨੂੰ ਕਾਹਦਾ ਬਹਿ ਇੱਥੇ।
ਉਹ ਨਹੀਂ ਲੈ, ਅਸੀਂ ਮਾਂ ਪੁੱਤਾਂ ਨੇ ਕਹਿਤਾ ਵਾ, ਡਰਦੀ ਮੈਂ ਦੱਸ।
ਨਹੀਂ, ਕਹਿੰਦੀ ਕੀ ਆ?
ਆਹੋ, ਕਦੀ ਉਹਨੂੰ 1000 ਦੇ ਆ, 5000 ਦੇ ਆ, ਕਦੀ 10 ਦੇ ਆ। ਤੂੰ ਆਨੇ ਅਜੇ ਤੱਕ ਮੰਗੇ ਨਹੀਂ, ਹੁਣ ਤੂੰ ਲੱਖਾਂ ਨਾ ਦੇਣ ਲੱਗੀ।
ਹਾਏ ਮੈਂ ਮਰ ਜਾ ਮੰਮੀ, ਇੰਨਾ ਛੱਪਾ ਪਾਇਆ ਡਰ ਤੇ ਏਦਾਂ ਬੋਲਦੀ ਸੱਸ ਵਾ।
ਮੈਂ ਕਿਹਾ ਦੇਣੇ ਆ। ਲੈ ਉਹ ਤੇ ਕਈ ਕੋ ਹੈਗਾ ਸੱਪਾ ਪਾਇਆ, ਮੈਂ ਪੈਣ ਦਿੰਨੀ ਆ ਦੱਸ।
ਉਸ ਤਰ੍ਹਾਂ ਮੰਮੀ ਆਹ ਵੇਖ ਲਓ ਤਾਂ ਤੁਹਾਡੀ ਗੱਲ, ਪੈਸੇ ਤੁਹਾਡੇ, ਜਿੰਨੀ ਸੱਸ ਉਹਦੀ ਓਨੀ ਮੇਰੀ। ਮੰਗੇ ਅਸੀਂ ਹਦਾਰੇ ਤੁਹਾਡੇ ਕੋਲ, ਹਦਾਰੇ ਮੰਗੇ ਅਸੀਂ ਕੀ ਲੈਣ ਡਏ ਆ? ਤੇ ਇਹਦੀ ਕਿੱਦਾਂ ਜ਼ਰੂਰਤ ਪਈ ਇੰਨੀ ਗੱਲ ਕਹਿਣ ਦੀ? ਇਹਨੂੰ ਕੀ ਤਕਲੀਫ ਆ ਵਿੱਚ?
ਲੱਖਾਂ ਨਾ ਉਹਨਾਂ ਨੂੰ ਤੇ ਸਿਆਪੇ ਤੁਹਾਡੇ ਮੈਂ ਕਰਾਂ, ਸਾਡੇ ਸਿਆਪੇ ਕਰਨ ਡਈ।
ਹਾਂ ਮੰਮੀ
ਮੈਂ ਤੇ ਫਿਰ ਕਿਹਾ, ਮੈਂ ਕਿਹਾ ਸਾਰਾ ਕੁਝ ਤੇ ਸਾਡਾ ਵਾ, ਸਾਡੇ ਸਿਰੋਂ ਤੂੰ ਰੋਟੀ ਖਵਾ ਲੈਣ ਡਈ ਹੈਂ।
ਤੇ ਹੋਰ ਸੌਦੇ ਪੱਤੇ, ਰਿਸ਼ਤੇਦਾਰੀਆਂ ਇਹਦੀਆਂ, ਸਿਲੰਡਰ, ਸਾਰਾ ਕੁਝ ਤੂੰ ਕਰੇ, ਅਸੀਂ ਕੀ ਲੈਣ ਦੇ ਵਿੱਚ?
ਕੋਈ ਨੀ ਪਛਤਾਓਗੇ, ਮੈਂ ਕਹਿ ਆ, ਮੈਂ ਕਿਹਾ ਚੱਲੀ ਉਧਰ, ਸੋਨੇ ਦੀਆਂ ਰੋਟੀਆਂ ਖਾਵਾਂਗੇ ਆਪਾਂ।
ਆਹੋ।
ਸੋਨੇ ਦੀਆਂ ਰੋਟੀਆਂ, ਮੈਂ ਤਾਂ ਕਿਤੇ ਸਵੇਰੇ ਸਵੇਰੇ ਗਰਮ ਗਰਮ ਫੁਲਕਾ, ਚਾਹ ਨਾਲ ਚਾਹ, ਰੋਟੀ ਨਾਲ ਰੋਟੀ। ਮੈਂ ਤਾਂ ਤੁਹਾਨੂੰ ਉਦੋਂ ਹੀ ਕਿਹਾ ਸੀ ਜਦੋਂ ਤੁਸੀਂ ਛੇਤੀ ਨਾਲ ਉਹਦੇ ਵੱਲ ਹੋ ਗਏ, ਨਿੱਕਾ ਵਾ ਨਿੱਕਾ, ਨਿੱਕੇ ਨੂੰ ਕੀ ਕਹਿਣਾ ਸੀ?
ਚਲ ਉਹ ਤਾਂ ਮੇਰੀ ਮਰਜ਼ੀ ਵੀ ਚਲੋ ਨਹੀਂ ਆਏ, ਪਰ ਇਹ ਬਾਜ ਹੀ ਨਹੀਂ ਆਉਂਦੀ।
ਹਾਂ, ਪੈਸੇ ਨਾਲ ਨੀ ਸਾਨੂੰ ਮਤਲਬ, ਇਹ ਨਾ ਕਹੀਂ ਵੀ ਪੈਸੇ ਦਾ ਕਰਕੇ।
ਆਹੋ,
ਉਸ ਤਰ੍ਹਾਂ ਮੈਂ ਇੰਨੀ ਗੱਲ ਕਹਿਨੀ ਆ ਵੀ ਮੰਮੀ ਤੁਸੀਂ ਲੜਾਈ ਨਾ ਪਾ ਤੇ ਸਾਨੂੰ ਨੀ ਚਾਹੀਦੇ ਇਹੋ ਜਿਹੇ ਪੈਸੇ। ਮੈਂ ਕਹਿ ਦੂੰਗੀ ਤੁਹਾਡੇ ਮੁੰਡੇ ਨੂੰ, ਕੋਈ ਨੀ ਅਸੀਂ ਥੋੜਾ ਜਿਹਾ ਅਸੀਂ ਕਣਕੋਂ ਪਾ ਲਾਂਗੇ ਦੁਕਾਨ 'ਚ ਸਮਾਨ।
ਬਥੇਰਾ ਜੋਬਨ ਨੇ ਵੀ ਇਹਨੂੰ ਝਾੜਿਆ ਵਾ। ਜੋਬਨ ਸਗੋਂ ਮੈਨੂੰ ਆਂਦਾ ਵੱਡਾ ਵਾ ਦੇ ਕੋਈ ਨਹੀਂ ਹੈ, ਇਹ ਪਾਪ ਥਾੜੇ ਦਿੱਤੇ ਨੇ ਮਿੰਟ ਚ ਆਉਂਦੀ।
ਰਹਿਣ ਤੇ ਮੰਮੀ, ਅਸੀਂ ਲੜਾਈ ਪਾ ਕੇ ਨਹੀਂ ਲੈਣੇ ਪੈਸਿਆਂ ਦੀ ਕਿਹੜੀ ਗੱਲ, ਵੱਡ ਵਡੇਰਿਆਂ ਨੂੰ ਮੈਂ ਓਦਾਂ ਸਾਂਭ ਲੂੰਗੀ, ਮੈਂ ਓਦਾਂ ਸਾਂਭ ਲੂੰਗੀ ਵੱਡ ਵਡੇਰੇ ਏਦਾਂ ਦਾ ਪਹਿਲਾਂ ਬਲਸ਼ਨ ਬੁਣੇ ਕਰਕੇ ਤੇ ਦੁਕਾਨ ਸਵਾਹ ਚੱਲਣੀ ਆ, ਲਾਲਾ ਲਾਲਾ ਕਰਕੇ ਦੰਦ ਕੱਥਿਆ ਕਰਕੇ।
ਲੈ ਹੈ ਪੈਸੇ ਦੇਣੇ ਮੈਂ ਉਹਨੇ ਦੇਣੇ ਆ, ਇਹਦੀ ਤੇ ਆਦਤ ਹੀ ਹੋ ਗਈ ਆ।
ਹਾਂ, ਨਹੀਂ ਮੈਂ ਪੁੱਛ ਲੈਣਾ, ਇਹ ਚ ਕਿਹੜੀ ਗੱਲ ਆ, ਮੈਂ ਪੁੱਛ ਲੈਣਾ ਵੀ ਭੈਣੇ ਕੀ ਗੱਲ, ਤੂੰ ਮੁੱਲ ਖਰੀਦ ਲਈ ਆ ਸੱਸ ਵੀ ਤੇਰੇ ਹੀ ਉੱਥੇ ਚੌਂਕੇ ਦੇ ਉੱਤੋਂ ਦੀ ਵਾਰ ਕੇ ਸੁੱਟੀ ਆ, ਸਾਡੇ ਵੱਲ ਨੀ ਇੱਧਰ ਆ ਸਕਦੀ ਤੇ ਸਾਡੇ ਨਾਲ ਵਰਤ ਨੀ ਸਕਦੀ।
ਆ ਨਹੀਂ ਪੁੱਛ ਲਾ, ਪਤਾ ਨਹੀਂ ਇਹਨੂੰ ਕਿੱਥੋਂ ਖਦੂਆਂ ਆ ਜਾਂਦੀਆਂ, ਕਦੀ ਉਹਨੂੰ 5 ਦਿੰਨੀ ਕਦੀ 10 ਦਿੰਨੀ।
ਉਦਣ ਵੀ ਪੰਜ ਕਾਹਦਾ ਦੇਤਾ, ਘੁੰਮ ਘੁਮਾ ਕੇ ਗੱਲ ਇਹਦੇ ਤੱਕ ਪਹੁੰਚ ਗਈ, ਕਿਤੇ ਫੁੱਟ ਕੇ ਹੀ ਮਰ ਗਈ, ਇਹਦੀ ਵੱਖੀ ਪੀੜ ਹੀ ਹੋ ਗਈ ਨਾਲ ਹੀ।
ਕੋਈ ਨਹੀਂ ਪਛਤਾਊਗੀ ਹੁਣ ਵੇਲੇ ਨੂੰ ਵੀ ਮੈਂ ਰੋਟੀਆਂ ਤੋਂ ਉਹਨਾਂ ਨੂੰ ਆਨੀ ਤੇ ਚੱਲ ਗਈ ਉਧਰ।
ਕੋਈ
ਹੁਣ ਚੰਗਾ ਮੈਂ ਲਾਵਾਂ ਫਿਰ ਉਹਨੂੰ ਵੀ ਕਰਾਂ ਜੇ।
ਲੈ ਲੈ ਆਓ, ਲੈ ਆਓ, ਕੋਈ ਨੀ ਲੈ ਆਓ।
ਚੱਲ ਠੀਕ ਵਾ।
ਲੈ ਆ, ਮੈਨੂੰ ਕੀ ਮਾੜਾ, ਇੰਨੀ ਪੈਨਸ਼ਨ ਵਾ, ਮੈਂ ਤਾਂ ਇੱਕ ਕੰਮ ਵਾਲੀ ਲਾਉਂਗੀ ਤੇ ਪਕਾ ਪਕਾ ਇਹਨਾਂ ਦੇ ਪੈਸੇ ਤੇ ਰੋਟੀਆਂ ਦੇਣਗੇ ਇਹਨਾਂ ਨੂੰ। ਰਮਾਨ ਆਏ ਮਹੀਨੇ ਇੱਕ ਸੂਟ ਪਾਉਂਗੀ, ਇੱਕ ਲਾਉਂਗੀ, 4 ਦਿਨ ਜ਼ਿਆਦਾ ਮੋਚ ਮੋਚ ਕਰ ਲੂੰਗੀ, ਮੰਮੀ ਮੰਮੀ ਕਰ ਲੂੰਗੀ।
ਹੈ ਨਾ ਉਹ ਗਵਾਂਢ ਨਾਲ ਜਿਹਦੇ ਕੋ ਜਾ ਜਾ ਕੇ ਉੱਥੇ ਚੰਗਿਆਈਆਂ ਕਰਦੀ ਰਹਿੰਦੀ, ਮੈਂ ਏਦਾਂ ਮੇਰੀਆਂ ਨਵਾਂ ਏਦਾਂ। ਹੁਣ ਇਹਦੀ ਉੱਥੇ ਭੰਡਣੀ ਕਰਕੇ ਆਉਣੀ ਤੇ ਕੁੱਤੇ ਖਾਣੀ ਕਰਕੇ ਆਉਣੀ ਆ, ਵੀ ਏਦਾਂ ਦੇ ਲੱਛਣ ਕਰਦੀ ਫਿਰਦੀ ਆ। ਵੱਡੇ ਪੁੱਤ ਨੂੰ ਮੰਨਦੀ ਤੇ ਨਿੱਕੇ ਦਾ ਆਂਦੀ ਗਾਲੀ ਘੁੱਟਦਾ। ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂਜੀ ਠੀਕ ਆ। ਕੀ ਕਰਨ ਡਏ ਜੇ?
ਕੁਛ ਨੀ, ਆ ਜਾ।
ਮਨਜੀਤ ਕੀ ਕਰੀ ਜਾਨੀ ਆ?
ਕੁਛ ਨੀ ਦੀਦੀ, ਮੈਂ ਵੀ ਰੋਟੀ ਲਾ ਕੇ ਹਟੀ ਸੀ।
ਅੱਛਾ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਦੀਦੀ।
ਬਹਿ ਜਾ। ਕਾਹਦੀ ਸਤਿ ਸ੍ਰੀ ਅਕਾਲ?
ਕਿੱਦਾਂ ਆਉਣੇ ਹੋਏ ਆ?
ਆਉਣੇ ਆਣੇ ਕਾਹਦੇ ਆ? ਉਹ ਤਾਂ ਮੈਂ ਕਹਿਣ ਡਈ ਆ ਵੀ ਸੱਸ ਮੇਰੀ ਭਾਵੇਂ ਤੁਹਾਡੀ ਜਿੰਨੀ ਮਰਜ਼ੀ ਸਹੇਲੀ ਆ ਹਨਾ, ਇੱਥੇ ਆਣ ਕੇ ਚੰਗਿਆਈਆਂ ਜਿਹਾ ਕਰਦੀ ਆ। ਸਾਡੇ ਕੋਲ ਘਰ ਨਾ ਪਤਾ ਨਹੀਂ ਕਿਸੇ ਦੀ ਨਜ਼ਰ ਹੀ ਲੱਗ ਗਈ, ਜਿੱਦਾਂ ਕਿਸੇ ਕਲਿਆਣੇ ਦੀ। 24 ਘੰਟੇ ਕੁੱਤ ਕਲੇਸ਼, 24 ਘੰਟੇ ਲੜਾਈ। ਸੱਸ ਮੇਰੀ ਤੇ ਆਂਦੀ ਆ ਵੀ ਨਿੱਕਾ ਮੁੰਡਾ ਜਿਹੜਾ ਨਾ ਉਹ ਤੇ ਮੇਰਾ ਕੁਛ ਲੱਗਦਾ ਨਹੀਂ ਤੇ ਨਾ ਨਹੁੰ ਜੋ ਕੋਹਾ ਵੱਡਾ ਪੁੱਤ ਵਾ। ਵੇਖ
ਮਾਵਾਂ ਨੀ ਏਦਾਂ ਦੀਆਂ ਹੁੰਦੀਆਂ, ਚੰਗਾ ਤੁਹਾਡੇ ਮੂੰਹੋਂ ਜੋ ਮਰਜ਼ੀ। ਮਾਵਾਂ ਵੀ ਕਦੀ ਕਹਿੰਦੀ ਆ ਵੀ ਪੁੱਤ ਆ ਮੇਰਾ ਨੀ ਤੇ ਆ ਮੇਰਾ ਵਾ।
ਲੈ ਆਂਟੀ, ਉਹ ਤੇ ਮੇਰੇ ਸਾਹਮਣੇ ਆਂਦੀ ਆ।
ਵੇਖਾਂ ਹਾਂ ਗੱਲਾਂ ਕਿੱਦਾਂ ਦੀਆਂ ਕਰਦੀ ਆ।
ਵੇਖ ਮਨਜੀਤ, ਉਦੋਂ ਦੇ ਸੂਟ ਦੀ ਗੱਲ ਹੋਈ ਨਾ, 5000 ਚੱਲ ਦੇਤਾ, ਮੈਂ ਮੰਨਦੀ ਵੀ ਚਲੋ ਦਿੱਤਾ, ਚੱਲ ਨਹੁੰ ਹੀ ਦੇਤਾ ਮੈਨੂੰ, ਉਹ ਵੀ ਕੋਈ ਨਹੀਂ ਗੱਲ ਹੋਈ।
ਆਹੋ।
ਪਰ ਜਦੋਂ ਹੁਣ ਲੱਖਾਂ ਦੇ ਕੰਮ ਚੱਲ ਜੇ ਫਿਰ ਤੇ ਆਂਦੇ ਹੁੰਦੇ ਆ ਜਿਹਦੇ ਚੁੱਲ੍ਹੇ ਗਾੜੀ ਬਹਿਣਾ ਜੈ ਤੇ ਉਹਦੀ ਮੰਗੀ ਦੀ ਆ ਨਾ। ਹੁਣ ਮਾਤਾ ਆਂਦੀ ਆ ਵੀ ਰੋਟੀ ਮੈਂ ਤੇਰੇ ਕੋਲ ਖਾਣੀ ਟੌਰ ਨਾਲ, ਲੀੜਾ ਲੱਤਾ ਮੈਂ ਤੇਰੇ ਕੋਲ ਪ੍ਰੈਸ ਕਰਾਉਣਾ ਹੈ।
ਤੇ ਲੱਖਾਂ ਨਾਲ ਉਹਨਾਂ ਹੁਣ ਦੁਕਾਨ 'ਚ ਸਮਾਨ ਪਾਉਣਾ ਤੇ ਪੈਸੇ ਸਾਡੇ ਕੋਲ ਮੰਗਣ ਡਏ। ਲੈ ਦੱਸ ਹੈਂ ਜੀ, ਗੁੱਸਾ ਇਹ ਗੱਲ ਦਾ ਕਿ ਮੇਰੇ ਕੋਲ ਪਰਦੇ ਰੱਖਣ ਡਏ ਆ, ਮੈਂ ਵੀ ਘਰ ਦਾ ਜੀ ਆ, ਮੈਨੂੰ ਵੀ ਕੁਛ ਦੱਸੋ। ਜੇ ਮੈਂ ਆਈ ਤੇ ਮਾਂ ਪੁੱਤ ਗੱਲ ਹੀ ਬਦਲ ਕੇ ਗੋਲ ਮੋਲ ਕਰ ਗਏ ਆ।
ਮੈਨੂੰ ਸਿੱਧੀ ਸਿੱਧੀ ਗੱਲ ਦੱਸ, ਤਾਂ ਹੋ ਮਾੜਾ ਜਿਹਾ, ਤਾਂ ਹੋ ਕੇ ਬਹੁ।
ਨਹੀਂ ਤਾਂ ਤੂੰ ਕੀ ਹੋਣਾ ਵਾ, ਕਿਤੇ ਮਗਰੇ ਆ ਗਈ ਤੇ ਸੜਕ ਪੱਤ ਪੈ ਜਾਣਾ ਵਾ, ਤਾਂ ਕੀ ਹੋਣਾ ਵਾ?
ਸਹੀ, ਤੂੰ ਸਿੱਧੀ ਸਿੱਧੀ ਗੱਲ ਦੱਸ, ਬਹੁਤੇ ਵਲ ਪਾ ਕੇ ਨਾ ਦੱਸ ਮੈਨੂੰ।
ਹੋਣਾ ਕੀ ਆ ਵੀ ਚੱਲ ਉਦਣ 5000 ਦੇਤਾ ਤੇ ਮੈਂ ਜਰ ਲਿਆ, ਮੈਂ ਕਿਹਾ ਚਲੋ ਜਿੱਦਾਂ ਦੀ ਮੈਂ ਨਹੁੰ ਵਾਂ ਤੇ ਉਦਾਂ ਦੀ ਉਹ ਆ, ਚੱਲ ਕੋਈ ਨਹੀਂ, ਉਹਦਾ ਹੱਥ ਆਧਾਰ ਬੰਦਾ ਲੱਲੀ ਲੈਂਦਾ ਵਾ। ਤੇ ਅੱਜ ਹੁਣ ਆਹ ਦੁਕਾਨ ਨਹੀਂ ਪਾਈ ਜਿਹੜੀ, ਇਹ ਚ ਹੁਣ ਸਮਾਨ ਪਾਉਣਾ ਵਾ।
ਅੱਛਾ।
ਹੁਣ ਤੁਸੀਂ ਜੇ ਐ ਨਹੁੰ ਵਾਲਾ ਰਹਿਣ ਡਏ ਜੇ ਤੇ ਤੁਸੀਂ ਇਹਦੀਆਂ ਹੀ ਕਰਜ਼ਾਂ ਪੂਰੀਆਂ ਕਰਨੀਆਂ, ਕਰਨੀਆਂ ਕਿ ਨਹੀਂ?
ਉਹ ਤੇ ਅੱਗੇ ਮੈਂ ਕਰਦੀ ਆ।
ਹਾਂ, ਵੇਖ ਕਿੱਡੀ ਸਿਆਣੀ ਗੱਲ ਕੀਤੀ। ਤੇ ਸਾਡੀ ਕਹਿੰਦੀ ਆ ਵੀ ਮੈਂ ਉਹਨੂੰ ਲੱਖ 1.5 ਲੱਖ ਰੁਪਈਆ ਦੇਣਾ ਦੁਕਾਨ 'ਚ ਸਮਾਨ ਪਾਉਣ ਨੂੰ। ਹੈਂ, ਕੀ ਗੱਲ, ਉਹ ਉਦੋਂ ਦੇ ਏਦਾਂ ਬੈਠੇ ਆ? ਉਹਨਾਂ ਕੋਈ ਕਮਾਈ ਦਾ ਸਾਧਨ ਉਹਨਾਂ ਕੋਲ ਹੈ ਨਹੀਂ ਆ। ਇਹ ਸਾਨੂੰ ਖਾਣ ਨੂੰ ਟੱਕਰੇ ਆ। ਇਹ ਤੇਜ਼ ਬੜੀ ਆ ਸਾਡੀ ਜਿਹੜੀ।
ਹੱਥ ਉਧਾਰ ਲੈਣ ਦਾ ਕੋਈ ਡਰ ਨਹੀਂ ਪੈਸੇ।
ਕਿਸੇ ਨੇ ਨਹੀਂ ਮੋੜਨੇ, ਇੱਥੇ ਲਿਖਾ ਲਾ। ਤੇ ਅਗਲੀ ਅੱਜ ਹੁਣ ਵੇਖ ਖਪਣ ਡਈ, ਕਹਿੰਦੀ ਮੈਂ ਉਹਨਾਂ ਦੀ ਰੋਟੀ ਲਾ ਲਾ, ਉਹਦੇ ਵੱਲ ਚਲ ਗਈ ਆ, ਰੋਟੀ ਬਣਾ, ਮੈਂ ਦੂਜੀ ਨੂੰ ਵੀ ਲੈ ਜਾਣੀ। ਮੈਂ ਕਿਹਾ ਵੇਖ ਲਓ ਵੀ ਚੱਲ ਜੋ ਲਾ ਲੋ ਰੀਝ, ਭਲਾ ਵੇਹਨੀ ਆ ਅਗਲੀ ਨੇ ਤੁਹਾਨੂੰ 4 ਦਿਨ ਨਹੀਂ ਝੱਲਣਾ। ਅਗਲੀ ਪਤਾ ਉਹ ਬਜ਼ੁਰਗ ਵਿਚਾਰੀ ਕਿਤੇ ਥੁੱਕ ਵੀ ਦਿੰਦੀ ਹੁੰਦੀ ਸੀ ਇਹਦੇ ਵੱਲ ਜਦੋਂ ਹੈਗੀਆਂ ਸੀ ਤੇ ਆਂਦੀ ਹੁੰਦੀ ਸੀ ਬਾਲਟਾ ਰੱਖੋ ਤੇ ਜਾਂ ਇਹਨੂੰ ਸਾਫ਼ ਕਰੋ। ਤੇ ਇਹ ਜਿਹੜੀ ਹੁਣ ਵਾਰ ਨੂੰ ਤਲਵਾਰਾਂ ਮਾਰਦੀ ਫਿਰਦੀ ਨਾ, ਮੇਰੇ ਵੱਲ ਆ ਜਾਣ ਆ ਜਾਣ, ਮੈਂ ਨਹੀਂ, ਜਾਓ ਤੇ ਵੇਖੋ ਸਵਾਦ। ਮੈਂ ਕੋਈ
ਹਾਏ, ਤੇਰਾ ਦਿਮਾਗ ਖਰਾਬ ਆ? ਆ ਕਿੱਥੇ ਛੱਡ ਆਈ ਆ? ਨੀ ਕਿੰਨੀ ਤੂੰ ਚੱਲ ਜਾ ਉਧਰ। ਉਹਨਾਂ ਨੂੰ ਨਹੀਂ ਧੱਕੇ ਮਾਰਨ ਡਈ, ਮਾਇਆ ਨੂੰ ਧੱਕੇ ਮਾਰਨ ਡਈ, ਪੈਸਿਆਂ ਨੂੰ ਧੱਕੇ ਮਾਰਨ ਡਈ। ਵੇਖ ਇਹਦਾ ਦਿਮਾਗ।
ਆਹੋ।
ਹਾਏ ਨੀ ਮੈਂ ਮਰ ਜਾਂ ਨੀ, ਨੀ ਜੀਭ ਤੇਰੀ ਐਡੀ ਲੰਮੀ ਤੇ ਅਕਲ ਤੇਰੇ ਚ ਘੱਟੇ ਦੀ ਨੀ ਤੇਰੇ ਚ ਹੈਗੀ। ਤੂੰ ਪੈਸੇ, ਹਾਏ, ਪੈਸਿਆਂ ਨੂੰ ਧੱਕੇ ਦੇਣ ਡਈ ਆ।
ਕੀ ਮਤਲਬ?
ਮਾਈ ਤੁਹਾਡੀ ਕਿੰਨੇ ਪੈਸੇ ਲੈਂਦੀ ਵੀ ਸੱਸ ਤੇਰੀ ਪੈਨਸ਼ਨ ਕਿੰਨੀ ਲੈਂਦੀ?
ਉਹ 40 ਤੇ ਦੂਜੀ 15, 1500 ਆਉਂਦਿਆਂ ਨੂੰ।
ਤੇ ਜ਼ਮੀਨ ਕਿੰਨੀ ਉਹਦੇ ਕੋਲ?
ਜ਼ਮੀਨ ਵੀ ਹੈਗੀ ਆ।
ਦੇ ਦੇ ਸਾਰੀ, ਉਹਨੇ ਤੇ ਕਹਿਣਾ ਆ ਜਾਓ। ਉਹਨਾਂ ਨੂੰ ਨਹੀਂ ਸੱਦਣ ਡਈ, ਪੈਸਿਆਂ ਨੂੰ ਸੱਦਣ ਡਈ ਆ। ਹਾਏ ਨੀ ਮੈਂ ਮਰ ਜਾ ਨੀ, ਚੰਗੇ ਵੇਲੇ ਇੱਧਰ ਆ ਗਈ ਆ, ਨਹੀਂ ਤੇ ਇਹਨੇ।
ਦਵਿੰਦਰ ਦੀਦੀ, ਤੂੰ ਆਹ ਬੜੀ ਵੱਡੀ ਗਲਤੀ ਕਰ ਲਈ ਆ।
ਕਿਉਂ?
ਉਹ ਗੱਲ ਵੀ ਉਹ ਤੇਰੀ ਸੱਸ ਤੇ ਸੋਨੇ ਦੀ ਉਹ ਆਂਡੇ ਦੇਣ ਵਾਲੀ ਮੁਰਗੀ, ਤੇ ਤੂੰ ਕਿੱਥੇ ਤੋਰ ਦਿੱਤਾ ਉਹਨੂੰ?
ਗਧੇ ਨੂੰ ਬਾਪ ਕਹੀਦਾ ਵਾ ਜਦੋਂ ਪੈਸਾ ਧੇਲਾ ਹੋਵੇ। ਅਕਲ ਪਤਾ ਨਹੀਂ ਕੁੜੀ ਦੀ ਕਿੱਥੇ ਚਲ ਗਈ ਆ।
ਹੈ
ਅਜੇ ਘੱਲਿਆ ਤੇ ਨਹੀਂ ਉਧਰ ਨੂੰ ਤੂੰ?
ਹਾਏ ਮੇਰੀ ਨਾ ਨਹੀਂ, ਅਜੇ ਤੇ ਤਿਆਰੀਆਂ ਠੀਕ ਆ, ਮੇਰੀ ਮੱਤ ਤੇ ਪੜਦਾ ਹੀ ਪੈ ਗਿਆ ਈ ਓ।
ਅਜੇ ਜ਼ਬਾਨ ਹੀ ਵਾਈ ਸੀ।
ਹੱਥ ਪੱਲਾ ਜੋੜ ਕੇ ਤੇ ਮਨਾ ਲਾ ਉਹਨੂੰ, ਕੋਈ ਗੱਲ ਨਹੀਂ।
ਹਾਏ ਕਿੰਨੀ ਤੇਜ਼ ਆ, ਨਾਲੇ ਪੰਜ ਲੈ ਲਿਆ ਤੇ ਨਾਲੇ ਬੁੜੀ ਨੂੰ ਸਾਂਭ ਲੈਣ ਲੱਗੀ ਦੋਵੇਂ ਬੁੜੀਆਂ ਨੂੰ।
ਤੇਰੇ ਵਰਗੀਆਂ ਨਹੁੰਆਂ ਜਿਹੜੀਆਂ ਨਾ ਕਈ ਚਲਾਕ, ਉਹ ਇਹੋ ਜਿਹੀ ਆਂਡੇ ਦੇਣ ਵਾਲੀ ਨੂੰ ਹੱਥ 'ਚ ਰੱਖਦੀਆਂ ਵਾ। ਸਾਡਾ ਮੁੰਡਾ 10-15 ਹਜ਼ਾਰ ਤਨਖਾਹ ਲੈਂਦਾ, ਆਪਾਂ ਸੂਈ ਦੇ ਨੱਕੇ ਥਾਣੀ ਨੰਗੇ ਆ, ਓਏ ਸਾਰੇ ਥਾਵਾਂ ਤੇ ਉਹ ਵਰਤੀ ਦੇ ਆ। ਤੇ ਮਹਿੰਗਾਈ ਕਿੰਨੀ ਆ ਤੇ ਕਿੱਦਾਂ ਚੀਜ਼ ਲਈਦੀ? ਤੂੰ ਤੇ ਮਾਇਆ ਨੂੰ ਧੱਕੇ ਦੇਣ ਡਈ। ਏਦਾਂ ਨਾ ਕਰ, ਉਹਨਾਂ ਦਾ ਨਹੀਂ ਹੁਣ ਅਜੇ ਨਹੀਂ ਨਾ ਗਈਆਂ, ਚਾਹ ਬਣਾ, ਰੋਟੀ ਪਕਾ ਚੰਗੀ ਵਾਲੀ, ਆਓ ਖਾਈਏ ਸਾਰੇ ਇਕੱਠੇ ਹੋ ਕੇ, ਫੇਰ ਹੋ ਜਾ ਓਦਾਂ ਘਿਓ ਖਿਚੜੀ।
ਨਹੀਂ। ਹਾਂ। ਨਹੀਂ। ਚਾਹ ਕੀ ਚਾਹ ਕੀ ਬਣਾਉਣੀ ਆ? ਦੁੱਧ ਨੂੰ ਪੱਤੀ ਲਾ ਲੈਣੀ ਆ।
ਜੋ ਤੇਰੇ ਕੋਲ ਹੁੰਦਾ ਅੱਜ ਕਰ ਲਾ ਤੇ ਸੱਸ ਮਨਾ ਲਾ।
ਕਦੀ ਸਿਲੰਡਰ ਭਰਾਇਆ?
ਹੈਂ? ਨਾ।
ਸੌਦਾ ਲਿਆਂਦਾ?
ਨਾ।
ਰਿਸ਼ਤੇਦਾਰਾਂ ਨੂੰ ਗਈ?
ਨਹੀਂ।
ਤੇ ਜੀਭ ਕੱਢੀ ਲੰਮੀ ਕੱਢਦੀ ਫਿਰ ਤੈਨੂੰ ਮਿਲ ਤੇ ਕੰਮ ਤੇ ਘਲਾਇਆ ਕਰਨਾ ਹੀ ਆ, ਫਿਰ ਉਹਦੇ ਨਾਲ ਤੇਰਾ ਕੀ ਸਰਨਾ?
ਉਹਦੇ ਨਾਲੇ ਪੈਸੇ ਵੀ ਕੁਛ ਨਹੀਂ ਬਣਦੇ, ਸਾਡੇ ਕਿੰਨੇ ਕੁ ਬਣਦੇ ਉਥੋਂ।
ਆ ਜਿਹੜਾ 5-5 ਹਜ਼ਾਰ ਦਾ ਸੁਪਨਾ ਵੇਖਣ ਡਈ ਨਾ ਸੂਟਾਂ ਦਾ ਤੇ ਬਣਾ ਵੀ ਲੈਨੀ, ਇਹ ਨੀ ਉਹ ਬਣਨੇ, 500 ਦਾ ਵੀ ਨੀ ਬਣਨਾ।
ਮੁੜ ਕੇ 250 ਵਾਲੇ ਆ ਜਾਣਾ ਬਰੋਸ਼ੀਏ ਤੇ।
ਹਾਏ ਨਹੀਂ ਚੰਗਾ ਮੈਂ ਚੱਲਾਂ। ਮੇਰੀ ਗੱਲ ਸੁਣ, ਹੁਣ ਵੱਡੀ ਦਾ ਤੇ ਪਤਾ ਵਾ, ਉਹ ਵੀ ਥੋੜੀ ਜਿਹੀ ਤਾਲ ਫੜੇਂਗ ਹੋਈ ਜਦੋਂ ਦਾ 5000 ਰੁਪਈਆ ਬੁੱਲੀ ਕੋ ਲਿਆ ਤੇ ਮੈਂ ਬੋਲੀ ਹਨਾ ਉਹਨੂੰ। ਇਦਾਂ ਕਰ, ਉਹਨੇ ਮੇਰੇ ਨਾਲ ਵਿਆਹ ਨਹੀਂ ਜਾਣਾ ਤੇ ਤੂੰ ਤਿਆਰ ਹੋ ਜਾ ਤੇ ਵਿਆਹ ਜਾਈਏ, ਉੱਥੇ ਜਾਣਾ ਵੀ ਜ਼ਰੂਰੀ ਆ।
ਵਿਆਹ ਅੜੀਏ ਮੇਰਾ ਗਿਆ ਨਹੀਂ ਸਰਨਾ ਹੈਗਾ, ਤੁਸੀਂ ਜਾਓ ਕੋਈ ਨਹੀਂ, ਮੈਂ ਨਹੀਂ ਜਾਣਾ ਹੈਗਾ।
ਕਿਉਂ, ਤੇਰਾ ਕਿਉਂ ਨਹੀਂ ਸਰਦਾ ਗਿਆ ਨੀ?
ਨਹੀਂ, ਮੰਮੀ ਨੂੰ ਭੇਜੂਗੀ, ਮੇਰਾ ਨਹੀਂ ਸਰਦਾ ਹੈਗਾ ਤੇ ਤੁਸੀਂ ਦੋਵੇਂ ਦਰਾਣੀ ਜਠਾਣੀ ਜਾਓਗੇ।
ਅੜੀਏ ਉਹਨੇ ਜਾਣਾ ਨਹੀਂ ਤਾਂ ਤੇ ਮੈਂ ਤੈਨੂੰ ਕਹਿਣ ਡਈ ਆ, ਤੂੰ ਵੀ ਜਦੋਂ ਤੇ ਕਹਿੰਦੇ ਤੇ ਗਿੱਦੜ ਦੀ ਲੋੜ ਪੜੇ ਗਿੱਦੜ ਵੀ ਪਹਾੜੀ ਤੇ ਚੜ ਜਾਂਦਾ, ਉਹ ਗੱਲ ਤੇਰੀ ਆ।
ਨੀ ਕੀ ਪਤਾ ਚੱਲ ਜੇ, ਤੂੰ ਏਦਾਂ ਕਰੀ ਜਾਣ ਡਈ, ਜਾਣਾ ਤੇ ਘਰੋਂ ਹੀ ਆ, ਕੀ ਗੱਲ ਤੂੰ ਅੱਖਾਂ ਬੰਦ ਕੀਤੀਆਂ ਨੇ ਵੀ ਉਹਨੇ ਜਾਣਾ ਨਹੀਂ ਤੇ ਦੇ ਹੀ ਜਾਣੀ ਆ।
ਸੂਟ ਬਣਾ ਲਿਆ ਤੂੰ?
ਨਹੀਂ, ਮੈਂ ਸੂਟ ਕਿੱਥੋਂ ਬਣਾ ਲੈਣਾ ਸੀ, ਤਾਂ ਹੀ ਤੇ ਮੈਂ ਜਾਣਾ ਨਹੀਂ।
ਕਿਹੜਾ ਕਿਹੜਾ ਪਾਉਣਾ?
ਪਤਾ ਨਹੀਂ ਹੁਣ
ਮੈਂ ਜੇ ਗਈ ਵੀ ਤੇ ਕੋਈ ਨਹੀਂ, ਮਾੜਾ ਮੋਟਾ ਜਿਹਾ ਪਾ ਲੂੰ ਕੋਈ।
ਅਜੇ ਨਹੀਂ ਦਵਿੰਦਰ ਮੇਰੇ ਕੋਲ ਸੂਟ ਬਣਿਆ, ਇਹਨੂੰ ਮੈਂ ਸਮਝਾਇਆ ਵਾ ਵੇ ਸਾਡੇ ਕੋਲ ਕਿੰਨੇ ਕ ਪੈਸੇ, ਅਸੀਂ ਉਹ ਪੈਸੇ ਵਰਤਣੇ, ਕਹਿੰਦੀ ਮੈਂ ਉਹੋ ਹੀ ਪਾ ਲੂੰਗੀ ਜਿਹੜਾ ਹੈਗਾ ਸੀ ਪਹਿਲਾਂ।
ਚੱਲ
ਨਾਲੇ ਮੈਂ ਤੁਹਾਡੇ ਨਾਲ ਗੱਲ ਕਰਦੀ ਵੀ ਤਾਂ ਨਹੀਂ ਜਾਣਾ, ਤੁਹਾਡੀ ਬੇਇੱਜ਼ਤੀ ਹੋਣੀ। ਮੈਂ ਸੂਟ ਮੋਟਾ ਮਾਟਾ ਹੀ ਪਾ ਕੇ ਲੈਣਾ ਤੇ ਤੁਸੀਂ ਕਹਿਣਾ ਮੈਂ ਵੀ ਤੂੰ ਮੈਂ ਵਧੀਆ ਪਾਇਆ ਤੇ ਫਿਰ ਉੱਥੇ ਕੀ ਕਰੂੰਗੀ ਮੈਂ।
ਚੱਲ ਕੋਈ ਨਹੀਂ, ਮੇਰੀਆਂ ਕਿਹੜੀਆਂ ਫੀਤੀਆਂ ਲੱਥਣੀਆਂ ਵਾ, ਕਹਿਣਾ ਤੇ ਤੁਹਾਨੂੰ ਹੀ ਕਿਸੇ ਨੇ, ਕੋਈ ਨਹੀਂ ਤਿਆਰ ਹੋ ਜੀ।